ਹੈਲੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ ਲੇਡੀ ਸੰਗੀਤਾਂ ਵਿੱਚ, ਬੜਾ ਪੁਰਾਣਾ ਗੀਤ ਹੈ, ਢੋਲਕੀ ਦੇ ਨਾਲ ਬਹੁਤ ਜ਼ਿਆਦਾ ਗਾਇਆ ਜਾਂਦਾ। ਅੱਜ ਮੈਂ ਤੈਨੂੰ ਸੁਣਾਉਂਦੀ ਹਾਂ, ਉਮੀਦ ਹੈ ਪਸੰਦ ਕਰੋਗੇ। ਨੀ ਚਿੱਟੀਏ ਕਬੂਤਰੀਏ ਹੋ, ਮੱਲ ਲਿਆ ਨੀ ਆਲ੍ਹਣਾ ਸਾਰਾ। ਨੀ ਚਿੱਟੀਏ ਕਬੂਤਰੀਏ ਹੋ, ਮੱਲ ਲਿਆ ਨੀ ਆਲ੍ਹਣਾ ਸਾਰਾ। ਨੀ ਮਾਪਿਆਂ ਨੇ ਵਰ ਟੋਲਿਆ ਹੋ, ਨਾਲੇ ਬੁੱਢਾ ਤੇ ਨਾਲੇ ਕਾਲਾ। ਨੀ ਮਾਪਿਆਂ ਨੇ ਵਰ ਟੋਲਿਆ ਹੋ, ਨਾਲੇ ਬੁੱਢਾ ਤੇ ਨਾਲੇ ਕਾਲਾ। ਨੀ ਚਿੱਟੀਏ ਕਬੂਤਰੀਏ ਹੋ, ਮੱਲ ਲਿਆ ਨੀ ਆਲ੍ਹਣਾ ਸਾਰਾ। ਨੀ ਚਿੱਟੀਏ ਕਬੂਤਰੀਏ ਹੋ, ਮੱਲ ਲਿਆ ਨੀ ਆਲ੍ਹਣਾ ਸਾਰਾ। ਨੀ ਧੀਏ ਸਾਡੀ ਲਾਜ ਰੱਖ ਲਈਂ ਹੋ, ਲੈ ਲਈਂ ਨੀ ਬੁੱਢੇ ਦੇ ਨਾਲ ਲਾਵਾਂ। ਨੀ ਧੀਏ ਸਾਡੀ ਲਾਜ ਰੱਖ ਲਈਂ ਹੋ, ਲੈ ਲਈਂ ਨੀ ਬੁੱਢੇ ਦੇ ਨਾਲ ਲਾਵਾਂ। ਨੀ ਚਿੱਟੀਏ ਕਬੂਤਰੀਏ ਹੋ, ਮੱਲ ਲਿਆ ਨੀ ਆਲ੍ਹਣਾ ਸਾਰਾ। ਨੀ ਚਿੱਟੀਏ ਕਬੂਤਰੀਏ ਹੋ, ਮੱਲ ਲਿਆ ਨੀ ਆਲ੍ਹਣਾ ਸਾਰਾ। ਨੀ ਮੈਂ ਬੇਦੀ ਪੱਟ ਸੁੱਟਣੀ ਓ, ਨਹੀਂ ਓ ਲੈਣੀਆਂ ਬੁੱਢੇ ਦੇ ਨਾਲ ਲਾਵਾਂ। ਮੈਂ ਬੇਦੀ ਪੱਟ ਸੁੱਟਣੀ ਓ, ਨਹੀਂ ਓ ਲੈਣੀਆਂ ਬੁੱਢੇ ਦੇ ਨਾਲ ਲਾਵਾਂ। ਨੀ ਚਿੱਟੀਏ ਕਬੂਤਰੀਏ ਹੋ, ਮੱਲ ਲਿਆ ਨੀ ਆਲ੍ਹਣਾ ਸਾਰਾ, ਨੀ ਸੱਜਣਾ ਦੇ ਨਾਲ ਵਿਹੜਾ ਭਰਿਆ। ਲੈ ਲਈਆਂ ਨੀ ਬੁੱਢੇ ਦੇ ਨਾਲ ਲਾਵਾਂ, ਨੀ ਸੱਜਣਾ ਨਾਲ ਵਿਹੜਾ ਭਰਿਆ। ਹੋ ਲੈ ਲਈਆਂ ਨੀ ਬੁੱਢੇ ਦੇ ਨਾਲ ਲਾਵਾਂ, ਨੀ ਚਿੱਟੀਏ ਕਬੂਤਰੀਏ। ਹੋ ਮੱਲ ਲਿਆ ਨੀ ਆਲ੍ਹਣਾ ਸਾਰਾ, ਨੀ ਚਿੱਟੀਏ ਕਬੂਤਰੀਏ। ਹੋ ਮੱਲ ਲਿਆ ਨੀ ਆਲ੍ਹਣਾ ਸਾਰਾ। ਨੀ ਸਾਰੇ ਗਹਿਣੇ ਮਾਪਿਆਂ ਦੇ ਇੱਕ ਬੁੱਢੇ ਨੇ ਪਰੀਬੰਦ ਪਾਇਆ। ਨੀ ਸਾਰੇ ਗਹਿਣੇ ਮਾਪਿਆਂ ਦੇ, ਓ ਇੱਕ ਬੁੱਢੇ ਨੇ ਪਰੀਬੰਦ ਪਾਇਆ। ਨੀ ਚਿੱਟੀਏ ਕਬੂਤਰੀਏ, ਓ ਮੱਲ ਲਿਆ ਨੀ ਆਲ੍ਹਣਾ ਸਾਰਾ, ਨੀ ਬੁੱਢਾ ਬੇਈਮਾਨ ਹੋ ਗਿਆ। ਹੋ ਸੁੱਤੀ ਪਈ ਦਾ ਪਰੀਬੰਦ ਲਾਇਆ, ਨੀ ਬੁੱਢਾ ਬੇਈਮਾਨ ਹੋ ਗਿਆ। ਹੋ ਸੁੱਤੀ ਪਈ ਦਾ ਪਰੀਬੰਦ ਲਾਇਆ। ਨੀ ਸੱਸ ਦੀਆਂ ਨੌ ਕੁੜੀਆਂ, ਮੱਥਾ ਟੇਕਦੀ ਨੂੰ 12 ਵੱਜ ਜਾਂਦੇ ਬਈ। ਸੱਸ ਦੀਆਂ ਨੌ ਕੁੜੀਆਂ, ਓ ਮੱਥਾ ਟੇਕਦੀ ਨੂੰ 12 ਵੱਜ ਜਾਂਦੇ। ਨੀ ਚਿੱਟੀਏ ਕਬੂਤਰੀਏ, ਓ ਮੱਲ ਲਿਆ ਨੀ ਆਲ੍ਹਣਾ ਸਾਰਾ। ਸੱਸ ਜੀ ਨੂੰ ਮੱਥਾ ਟੇਕਿਆ, ਓ ਅੱਗੇ ਅੱਗ ਤੇ ਪਿੱਛੇ ਅੰਗਿਆਰੇ। ਨੀ ਸੱਸ ਜੀ ਨੂੰ ਮੱਥਾ ਟੇਕਿਆ, ਹੋ ਅੱਗੇ ਅੱਗ ਤੇ ਪਿੱਛੇ ਅੰਗਿਆਰੇ। ਨੀ ਚਿੱਟੀਏ ਕਬੂਤਰੀਏ, ਓ ਮੱਲ ਲਿਆ ਨੀ ਆਲ੍ਹਣਾ ਸਾਰਾ। ਨੀ ਸੱਸ ਸਾਨੂੰ ਸੀਸ ਦਿੱਤੀ, ਓ ਨੂੰਹੇ ਜਾਏਂਗੀ ਜਹਾਨੋਂ ਖਾਲੀ। ਨੀ ਸੱਸ ਸਾਨੂੰ ਸੀਸ ਦਿੱਤੀ, ਓ ਨੂੰਹੇ ਜਾਏਂਗੀ ਜਹਾਨੋਂ ਖਾਲੀ। ਸਹੁਰੇ ਜੀ ਨੂੰ ਮੱਥਾ ਟੇਕਿਆ, ਹੋ ਅੱਗੇ ਰੱਖ ਕੇ ਫੁੱਲਾਂ ਵਾਲੀ ਥਾਲੀ। ਨੀ ਸਹੁਰੇ ਜੀ ਨੂੰ ਮੱਥਾ ਟੇਕਿਆ, ਹੋ ਅੱਗੇ ਰੱਖ ਕੇ ਫੁੱਲਾਂ ਵਾਲੀ ਥਾਲੀ, ਨੀ ਚਿੱਟੀਏ ਕਬੂਤਰੀਏ, ਓ ਮੱਲ ਲਿਆ ਨੀ ਆਲ੍ਹਣਾ ਸਾਰਾ, ਨੀ ਸਹੁਰੇ ਸਾਨੂੰ ਸੀਸ ਦਿੱਤੀ। ਓ ਨੂੰਹੇ ਹੋਏਂਗੀ ਤੂੰ ਪੁੱਤਰਾਂ ਵਾਲੀ, ਵੇ ਸਹੁਰੇ ਸਾਨੂੰ ਸੀਸ ਦਿੱਤੀ। ਓ ਨੂੰਹੇ ਹੋਏਂਗੀ ਸੱਤਾਂ ਪੁੱਤਾਂ ਵਾਲੀ, ਵੇ ਸਹੁਰੇ ਸਾਨੂੰ ਸੀਸ ਦਿੱਤੀ। ਓ ਨੂੰਹੇ ਹੋਏਂਗੀ ਤੂੰ ਪੁੱਤਰਾਂ ਵਾਲੀ। ਚਿੱਟੀਏ ਕਬੂਤਰੀਏ ਹੋ, ਮੱਲ ਲਿਆ ਨੀ ਆਲ੍ਹਣਾ ਸਾਰਾ, ਨੀ ਚਿੱਟੀਏ ਕਬੂਤਰੀਏ, ਹੋ ਮੱਲ ਲਿਆ ਨੀ ਆਲ੍ਹਣਾ ਸਾਰਾ। ਦੋਸਤੋ, ਉਮੀਦ ਹੈ ਪਸੰਦ ਕਰੋਗੇ। ਪਸੰਦ ਆਇਆ ਤੇ ਕਮੈਂਟ, ਸ਼ੇਅਰ ਔਰ ਜ਼ਰੂਰ ਕਰ ਲੈਣਾ।